ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਪਟਿਆਲਾ ਤੋਂ, ਜਿਹੜਾ ਕਿ SSP ਵਰੁਣ ਸ਼ਰਮਾ, ਉਹਦੀ ਛੁੱਟੀ ਕਰ ਦਿੱਤੀ ਗਈ ਹੈ। ਛੁੱਟੀ ਕਿਉਂ ਕੀਤੀ ਹੈ, ਪੂਰੀ ਆਪਾਂ ਗੱਲਬਾਤ ਸਾਂਝੀ ਕਰਾਂਗੇ। ਜਿਹੜੀ ਕਿ ਇੱਕ ਆਡੀਓ ਕਲਿੱਪ ਇੱਕ ਵਾਇਰਲ ਹੋਈ ਸੀ, ਉਹ ਸੁਖਬੀਰ ਬਾਦਲ ਵੱਲੋਂ ਕਿਹਾ ਗਿਆ ਵੀ ਇਹਦੇ ਵਿੱਚ ਪਟਿਆਲਾ SSP ਵਰੁਣ ਸ਼ਰਮਾ ਤੇ ਹੋਰ ਵੀ ਕਈ ਸ਼ਾਮਲ ਆ ਵੱਡੇ ਅਫਸਰ। ਤਾਂ ਉਸ ਆਡੀਓ ਨੇ ਇਹ ਵਰੁਣ ਸ਼ਰਮਾ ਦੀ ਛੁੱਟੀ ਕਰਾ ਦਿੱਤੀ ਗਈ। ਹੁਣ ਪੂਰੀ ਗੱਲਬਾਤ ਕੀ ਆ, ਤਾਂ ਪਹਿਲਾਂ ਵੀਡੀਓ ਸਾਂਝੀ ਕਰਾਂਗੇ, ਫਿਰ ਕਰਦੇ ਹਾਂ ਅੱਗੇ ਗੱਲਬਾਤ। ABC Punjab channel ਵੱਲੋਂ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ। ਹੁਣ ਤੱਕ ਦੇ ਕੀ ਖੁਲਾਸੇ ਆ, ਪਹਿਲਾਂ ਵੀਡੀਓ ਸੁਣਾਉਂਦੇ ਆ, ਫਿਰ ਕਰਦੇ ਹਾਂ ਅੱਗੇ ਗੱਲ।
ਮੈਂ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਤਾਂ ਪੂਰਾ ਮਸਲਾ ਕੀ ਹੈ ਕਿ SSP ਵਰੁਣ ਸ਼ਰਮਾ ਨੂੰ ਛੁੱਟੀ ਭੇਜਣਾ ਲਾਜ਼ਮੀ ਹੋ ਗਿਆ ਸੀ ਸਰਕਾਰ ਲਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੀ ਤੇ ਇੱਕ ਆਡੀਓ ਕਲਿੱਪ ਜਿਹੜੀ ਵਾਇਰਲ ਹੋਈ ਸੀ, ਉਹ ਪਟਿਆਲਾ ਪੁਲਿਸ ਦੇ ਅਫਸਰਾਂ ਦੀ ਸੀ, ਜਿਹਦੇ 'ਚ ਇੰਸਪੈਕਟਰ ਰੈਂਕ ਤੋਂ ਲੈ ਕੇ SSP rank ਦੇ ਅਧਿਕਾਰੀ ਉਸ ਕਾਨਫਰੰਸ ਕਾਲ ਦੇ ਵਿੱਚ ਹਾਜ਼ਰ ਸਨ ਤੇ ਉਹਦੇ 'ਚ ਸਾਫ਼ SSP ਵੱਲੋਂ ਡਾਇਰੈਕਸ਼ਨ ਦਿੱਤੀ ਜਾ ਰਹੀ ਸੀ ਕਿ ਸਰਕਾਰ ਦੇ ਜੋ ਹੁਕਮ ਨੇ ਜਾਂ ਜਿਹੜੇ ਹੇਠਲੇ ਪੱਧਰ ਤੇ ਜਿਹੜੇ ਆਪੋਜੀਸ਼ਨ ਪਾਰਟੀ ਦੇ ਵਰਕਰ ਜਾਂ ਲੀਡਰ ਨਾਮਜ਼ਦਗੀ ਪੱਤਰ ਦਾਖਲ ਕਰਨਗੇ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਡਿਟੇਨ ਕੀਤਾ ਜਾਵੇ ਜਾਂ ਬਾਹਰੋਂ ਹੀ ਉਹਨਾਂ ਦੇ ਕਾਗਜ਼ ਖੋਹੇ ਜਾਣ ਜਾਂ ਹੋਰ MLA ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਖੁਸ਼ ਕਿਵੇਂ ਕਰਨਾ ਹੈਗਾ। ਇਹ ਜਿਹੜੀ ਆਡੀਓ ਵਾ, ਜਿਹਨੂੰ ਪਟਿਆਲਾ ਪੁਲਿਸ ਹੁਣ ਤੱਕ ਵਾ ਕਹਿ ਰਹੀ ਹੈ ਕਿ ਇਹ AI generated ਆ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਆਪਣਾ ਸਟੈਂਡ ਨਹੀਂ ਬਦਲਿਆ ਹੈਗਾ। ਉਹਨਾਂ ਨੇ ਮਾਮਲਾ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਜਾਂਦਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਫਿਰ ਪੰਜਾਬ ਸਰਕਾਰ ਤੇ ਸੂਬਾ ਚੋਣ ਕਮਿਸ਼ਨ ਕੋਲ ਰਿਪੋਰਟ ਮੰਗੀ ਜਾਂਦੀ ਹੈ। ਫਿਰ 48 ਘੰਟੇ ਦੇ ਵਿੱਚ ਵਿੱਚ ਰਿਪੋਰਟ ਮੰਗੀ ਜਾਂਦੀ ਤੇ ਅੱਜ 48 ਘੰਟੇ ਹੋਣੇ ਸੀ। ਇਸ ਦੌਰਾਨ ਸੂਬਾ ਇਲੈਕਸ਼ਨ ਕਮਿਸ਼ਨ ਜਾਂ ਪੰਜਾਬ ਸਰਕਾਰ ਨੇ ਸੋਚਿਆ ਹੋਊਗਾ ਕਿ ਹਾਈ ਕੋਰਟ ਦੇ ਵਿੱਚ ਕਿਤੇ ਕਿਰਕਰੀ ਨਾ ਹੋ ਜਾਵੇ। ਜਿਹੜੀ ਪਟਿਆਲਾ ਪੁਲਿਸ ਲਗਾਤਾਰ ਦਾਅਵਾ ਕਰਦੀ ਆ ਰਹੀ ਸੀ ਕਿ ਇਹ ਜਿਹੜੀ ਆਡੀਓ ਕਲਿੱਪ ਆ, AI generated ਆ, ਜੇ ਹਾਈ ਕੋਰਟ ਨੇ ਮਾਮਲਾ ਕਿਸੇ ਇਨਵੈਸਟੀਗੇਸ਼ਨ ਏਜੰਸੀ ਨੂੰ ਦੇ ਦਿੱਤਾ ਤੇ ਫਿਰ ਪੰਜਾਬ ਪੁਲਿਸ ਦੇ ਅਫਸਰਾਂ ਦੀ ਵੱਡੀ ਕਿਰਕਰੀ ਹੋਣੀ ਸੀ ਕਿ ਤੁਸੀਂ 2 ਘੰਟਿਆਂ ਦੇ ਵਿੱਚ ਕਿਵੇਂ ਇਹ ਅੰਦਾਜ਼ਾ ਲਗਾ ਲਿਆ ਕਿ ਇਹ ਜਿਹੜੀ ਆਡੀਓ ਕਲਿੱਪ ਆ, ਅਸਲੀ ਜਾਂ ਨਕਲੀ ਆ ਜਾਂ AI generated ਆ। ਹੁਣ 14 ਤਰੀਕ ਨੂੰ ਵੋਟਾਂ ਪੈਣਗੀਆਂ ਤੇ ਉਸ ਤੋਂ ਪਹਿਲਾਂ ਹੀ ਪਟਿਆਲਾ ਦੇ SSP ਵਰੁਣ ਸ਼ਰਮਾ ਨੂੰ ਸਰਕਾਰ ਨੇ ਛੁੱਟੀ ਤੇ ਭੇਜ ਦਿੱਤਾ ਤੇ ਉਹਨਾਂ ਦੀ ਜਗ੍ਹਾ ਸੰਗਰੂਰ ਦੇ SSP Sartaj Singh Chahal ਹੋਣਾਂ ਨੂੰ 7 ਦਿਨ ਵਾਸਤੇ ਪਟਿਆਲਾ ਦੇ ਬਤੌਰ SSP ਦੀ ਨਾਲ ਜ਼ਿੰਮੇਵਾਰੀ ਦੇ ਦਿੱਤੀ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਇਹ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਵੱਡਾ ਝਟਕਾ ਲੱਗਾ ਹੋਣਾ ਔਰ ਖੁਦ ਵਰੁਣ ਸ਼ਰਮਾ ਨੂੰ ਵੀ ਵੱਡਾ ਝਟਕਾ ਲੱਗਾ ਹੋਣਾ ਕਿ ਜਦੋਂ ਕਿਸੇ ਅਫਸਰ ਨੂੰ ਅਚਾਨਕ ਕਿਸੇ ਜ਼ਿੰਮੇਵਾਰੀ ਤੋਂ ਹਟਾਇਆ ਜਾਂਦਾ ਹੈਗਾ ਤੇ ਉਹਦੀ ਪਰਫਾਰਮੈਂਸ ਤੇ ਜਾਂ ਉਹਦੀ ਕਾਰਗੁਜ਼ਾਰੀ ਤੇ ਬਹੁਤ ਅਸਰ ਪੈਂਦਾ ਹੈਗਾ। ਔਰ ਲਗਾਤਾਰ ਹਾਲਾਂਕਿ ਪਟਿਆਲਾ ਪੁਲਿਸ ਨੇ ਪਰਚਾ ਵੀ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਦਰਜ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਸੂਬਾ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਹੋਣਾਂ ਨੇ ਪੰਜਾਬ ਪੁਲਿਸ ਦੇ DGP ਗੌਰਵ ਜਾਦਵ ਨੂੰ ਵੀ ਹਦਾਇਤਾਂ ਦਿੱਤੀਆਂ ਸੀ ਤੇ ਜਿਸ ਤੋਂ ਬਾਅਦ DGP Punjab ਨੇ SPS Parmar ਦੀ ਅਗਵਾਈ ਦੇ ਵਿੱਚ ਇੱਕ ਜਾਂਚ ਕਮੇਟੀ ਬਿਠਾ ਦਿੱਤੀ ਸੀ, ਜਿਨ੍ਹਾਂ ਨੇ ਫਿਰ ਅਕਾਲੀ ਦਲ ਦੇ ਵਰਕਰਾਂ ਸਮੇਤ ਕੁਝ ਪੱਤਰਕਾਰਾਂ ਨੂੰ ਵੀ ਨੋਟਿਸ ਭੇਜ ਦਿੱਤੇ ਸੀ ਕਿ ਤੁਸੀਂ ਦੱਸੋ ਕਿ ਆਡੀਓ ਕਿੱਥੋਂ ਆਈ ਆ। ਹਾਲਾਂਕਿ ਅਕਾਲੀ ਦਲ ਦੇ ਵਰਕਰਾਂ ਨੇ ਤੇ ਆਪਣਾ ਪੱਖ ਰੱਖ ਦਿੱਤਾ ਸੀ, ਲੇਕਿਨ ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਿਹੜਾ ਸਟੈਂਡ ਸਪਸ਼ਟ ਕੀਤਾ ਸੀ ਕਿ ਮੇਰੇ ਤੇ ਪਰਚਾ ਦਰਜ ਕਰੋ, ਮੈਂ ਜਿਹੜੀ ਆਡੀਓ ਜਿਹੜੀ ਆ ਸ਼ੇਅਰ ਕੀਤੀ ਆਪਣੇ ਵੱਖ-ਵੱਖ ਪਲੇਟਫਾਰਮ ਤੋਂ।
ਹਾਂਜੀ, ਇਹ ਹੁਣ ਸੁਖਬੀਰ ਬਾਦਲ ਨੇ ਸਿੱਧਾ ਪੰਜਾਬ ਪੁਲਿਸ ਨੂੰ ਚੈਲੰਜ ਕੀਤਾ ਵੀ ਮੈਂ ਆਡੀਓ ਕਲਿੱਪ ਇਹ ਵਾਇਰਲ ਕੀਤੀ ਹੈ, ਮੇਰੇ ਤੇ ਪਰਚਾ ਕਰੋ। ਹੁਣ ਇਹ ਕੋਰਟ ਦੇ ਵਿੱਚ ਮਾਮਲਾ ਪਹੁੰਚ ਜਾਂਦਾ ਤੇ ਜਿਹੜਾ SSP ਵਰੁਣ ਸ਼ਰਮਾ, ਇਹਨੂੰ ਛੁੱਟੀ ਤੇ ਭੇਜਿਆ ਜਾਂਦਾ। ਵਿੱਚ ਇਹਦੇ SSP rank ਦੇ ਅਧਿਕਾਰੀ, ਵੱਡੇ ਅਫਸਰ ਆ, ਤੇ ਹੁਣ ਇਹ ਪੁਲਿਸ ਅਫਸਰਾਂ ਵੱਲੋਂ ਕਿਹਾ ਜਾਂਦਾ ਵੀ ਇਹ ਆਡੀਓ ਜਿਹੜੀ ਇਹ ਇੱਕ AI ਨਾਲ ਬਣਾਈ ਗਈ ਹੈ। ਤਾਂ ਹੁਣ ਇਹ ਉਹ ਸਾਬਤ ਨਹੀਂ ਕਰ ਸਕੇ ਤੇ ਪਰ ਹੁਣ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ, ਵਰੁਣ ਸ਼ਰਮਾ SSP ਨੂੰ ਛੁੱਟੀ ਤੇ ਭੇਜਿਆ ਗਿਆ ਤੇ ਹੁਣ ਜਿਹੜਾ ਉਹਦੀ ਥਾਂ ਤੇ ਕੋਈ ਹੋਰ ਚਾਰਜ, ਹੋਰ ਕੋਈ ਆਪਾਂ ਕਹਿ ਦਈਏ ਵੀ ਅਹੁਦੇਦਾਰ, ਹੋਰ ਪੁਲਿਸ ਅਫਸਰ ਆ ਗਏ। ਤਾਂ ਹੁਣ ਕਹਿਣ ਦਾ ਮਤਲਬ SSP ਦੀ ਥਾਂ ਤੇ ਕੋਈ ਹੋਰ SSP ਆ ਗਿਆ। ਤੇ ਪਰ ਹੁਣ ਪੂਰੀ ਗੱਲਬਾਤ ਜਿਹੜੀ ਹੁਣ ਸੁਖਬੀਰ ਬਾਦਲ ਬੰਨੀਓ ਇਹ ਮਾਮਲਾ ਕੋਰਟ ਵਿੱਚ ਪਹੁੰਚਾ ਦਿੱਤਾ ਜਾਂਦਾ, ਨਾਲੇ ਕਿਹਾ ਜਾਂਦਾ ਵੀ ਅਸੀਂ ਇਹ ਆਡੀਓ ਕਲਿੱਪ ਵਾਇਰਲ ਕੀਤੀ ਹੈ ਤੇ ਸਾਡੇ ਤੇ ਕਰੋ ਪਰਚਾ। ਹੁਣ ਬਈ ਸੁਖਬੀਰ ਬਾਦਲ ਵੀ ਚਰਚਾ ਦੇ ਵਿੱਚ ਆ, ਕਿਉਂਕਿ ਪਹਿਲਾਂ ਉਹ ਵੀ ਵੱਡੇ ਲੀਡਰ ਰਹਿ ਚੁੱਕੇ ਆ, 25 ਸਾਲ ਰਾਜ ਕਰਿਆ ਪੰਜਾਬ ਤੇ। ਤੇ ਹੁਣ ਇੱਕ ਪਾਸੇ ਨਾਲ ਨਾਲ ਜਿਮਨੀ ਚੋਣਾਂ ਨੂੰ ਲੈ ਕੇ, ਜਿਹੜੇ ਆਉਣ ਵਾਲੀਆਂ 2027 ਦੀਆਂ ਵੋਟਾਂ ਨੂੰ ਲੈ ਕੇ ਗਿੱਦੜਬਾਹਾ ਤੋਂ ਜਿਹੜਾ ਕਿ ਉਹਨਾਂ ਨੇ ਕੱਲ੍ਹ ਦਾ ਬਿਆਨ ਸੀ, ਉਹ ਖਬਰ ਵੀ ਮੈਂ ਅਪਲੋਡ ਕੀਤੀ, ਕੱਲ੍ਹ ਸਾਂਝੀ ਕੀਤੀ ਹੈ ਪੰਜਾਬ ਦੇ ਸਾਰੇ ਹੀ ਲੋਕਾਂ ਨਾਲ। ਤੇ ਪਰ ਉਹਦੇ 'ਚ ਕੀ ਕਿਹਾ ਸੁਖਬੀਰ ਬਾਦਲ ਨੇ ਵੀ ਗਿੱਦੜਬਾਹਾ ਤੋਂ ਜਿਹੜੇ ਇਹ ਝਾੜੂ ਵਾਲੇ ਕਹਿ ਰਹੇ ਅਸੀਂ ਆ ਜਾਂਗੇ, ਅਸੀਂ ਨਹੀਂ ਵੜਨ ਦੇਵਾਂਗੇ, ਅਸੀਂ ਇੱਥੋਂ ਜਿੱਤਦੇ ਆਏ ਹਾਂ ਗਿੱਦੜਬਾਹਾ ਤੋਂ ਤੇ ਜਿੱਤਦੇ ਹੀ ਰਵਾਂਗੇ। ਇਹ ਬਾਦਲ ਸਾਹਿਬ ਦੇ ਸਾਰਾ ਏਰੀਆ ਬਾਦਲ ਸਾਹਿਬ ਦਾ ਗਿੱਦੜਬਾਹਾ, ਸ਼ੁਰੂ ਤੋਂ ਇੱਥੋਂ ਦੇ ਲੋਕ ਸਾਨੂੰ ਪਿਆਰ ਸਤਿਕਾਰ ਦਿੰਦੇ ਆਏ ਆ, ਤਾਂ ਅਸੀਂ ਹੀ ਇੱਥੋਂ ਹਰ ਵਾਰ ਜਿੱਤਾਂਗੇ। ਤਾਂ ਇਹ ਵੱਡੇ ਬਿਆਨ ਸੀ ਸੁਖਬੀਰ ਬਾਦਲ। ਤਾਂ ਬਾਈ ਹੁਣ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ABC Punjab channel ਵੱਲੋਂ, SSP ਵਰੁਣ ਸ਼ਰਮਾ ਨੂੰ ਛੁੱਟੀ ਭੇਜਿਆ ਗਿਆ। ਤਾਂ ਪੂਰੀ ਗੱਲਬਾਤ ਕੀ ਆ ਬਾਈ, ਹੁਣ ਤੱਕ ਦੀ ਅਪਡੇਟ ਜਿਹੜੀ ਤੁਹਾਡੇ ਇਹ ਸਾਂਝੀ ਜ਼ਰੂਰ ਕਰਨੀ ਸੀ। ਤਾਂ ਹੁਣ ਅੱਗੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਜਲਦ ਸਾਂਝੀ ਕਰਾਂਗੇ। ਤਾਂ ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।